Randhir corn silage machine, Sunam Patiala road, Gharachon, district Sangrur, Punjab. ਹਾਂਜੀ ਵੀਰ ਜੀ, ਰਣਧੀਰ ਗਰੁੱਪ ਵਾਲਿਆਂ ਨੇ ਮੱਕੀ ਵਾਲਾ ਕਟਰ ਬਣਾਇਆ ਹੈ। ਤੁਸੀਂ ਦੇਖੋ, ਪੂਰਾ ਟੌਪ ਮਾਡਲ ਆ, ਦੋ ਹਜ਼ਾਰ ਚੌਵੀ ਮਾਡਲ ਤਿਆਰ ਕੀਤਾ ਹੈਗਾ। ਇਸ ਦਾ ਸਾਰਾ ਸਿਸਟਮ ਹਾਈਡ੍ਰੋਲਿਕ ਕਰਿਆ ਹੈਗਾ।
ਮੈਂ ਤਾਂ ਘਰੇ ਜਾਂਦਾ ਯਾਰ।
ਆ ਟੌਪ ਲਿੰਕਾਂ ਲਾਈਆਂ ਨੇ ਦੇਖੋ, ਤੇ ਸਾਰੀ ਮਸ਼ੀਨ ਹੈਗੀ ਫੁੱਲ ਕਵਰ ਕਰੀ ਹੋਈ ਹੈਗੀ। ਐਸ ਐਸ ਦੇ ਮਟੀਰੀਅਲ ਦੇ ਬਲੇਡ ਵਰਤੇ ਨੇਗੇ। ਤੇ ਇਸ ਦੇ ਵਿੱਚ ਤੁਹਾਨੂੰ ਦਿਖਾਉਂਦੇ ਹੈਗੇ ਜਿਹੜੇ ਪਾਰਟ ਨੇ ਇਹਦੇ, ਜਿੱਦਾਂ ਕਿ ਆਪਣਾ ਬੈਰਿੰਗ ਹੈਗਾ, ਐਨ ਬੀ ਸੀ ਦਾ ਯੂਜ ਕੀਤਾ ਮਸ਼ੀਨ ਦੇ ਵਿੱਚ। ਤੇ ਜਿਹੜੀ ਸ਼ਾਫਟ ਹੈਗੀ ਇਹ ਈ ਐਨ ਉੱਨੀ ਦੇ ਵਿੱਚੋਂ ਹੈਗੀ। ਜਿਹੜੀ ਗਰਾਰੀ ਹੈ ਇਹ ਤਿੰਨ ਸੌ ਤਰਵੰਜਾ ਦੇ ਵਿੱਚੋਂ ਯੂਜ ਕੀਤੀ ਹੈਗੀ। ਸਾਰਾ ਵਧੀਆ ਮਟੀਰੀਅਲ ਵਰਤਿਆ ਹੈਗਾ। ਅੱਜ ਤੁਸੀਂ ਦੇਖੋ ਵੀਰ ਜੀ ਮਸ਼ੀਨ ਸਾਰੀ।